ਸੀਚ ਬਾਰ ਪੁਨ ਤਾਹੇ ਜਗਾਇਓ। ਫਿਰ ਨਰਸਿੰਘ ਨੇ ਪਾਣੀ ਬਾਰ ਛਿੜਕ ਕੇ ਉਸ ਨੂੰ ਸੁਚੇਤ ਕੀਤਾ। ਜਗਿਓ ਮੂਰਛਨਾ ਪੁਨ ਜੀ ਆਇਓ। ਜਦੋਂ ਉਹ ਮੂਰਛਨਾ ਤੋਂ ਉੱਠਿਆ ਤਾਂ ਉਸ ਨੂੰ ਹਿੰਮਤ ਬੱਝੀ। ਬਾਹਰੋਂ ਭਿਰੇ ਸੂਰ ਦੋਈ ਕ੍ਰੁੱਧਾ। ਫਿਰ ਦੋਵੇਂ ਸ਼ੂਰਵੀਰ ਕ੍ਰੋਧ ਸਹਿਤ ਲੜਨ ਲੱਗੇ। ਮੰਡਿਓ ਬਾਹੁਰ ਆਪ ਮਹਿ ਜੁੱਧਾ। ਅਤੇ ਫਿਰ ਆਪਸ ਵਿੱਚ ਯੁੱਧ ਸ਼ੁਰੂ ਕਰ ਦਿੱਤਾ। ਭੁਯੰਗ ਪ੍ਰਿਆਤ ਛੰਦ। ਹੱਲਾ ਚਾਲ ਕਹਿ ਕੈ ਪੁਨਰ ਬੀਰ ਟੁਕੇ। ਲਲਕਾਰਾ ਮਾਰ ਕੇ ਫਿਰ ਦੋਵੇਂ ਯੁੱਧਵੀਰ ਇੱਕ ਦੂਜੇ ਦੇ ਨੇੜੇ ਢੁਕੇ। ਮਚਿਓ ਯੁੱਧ ਜਿਉ ਕਰਨ ਸੰਗਨ ਘੜੂਕੇ। ਦੋਹਾਂ ਵਿੱਚ ਅਜਿਹਾ ਯੁੱਧ ਮਚਿਆ ਜਿਵੇਂ ਮਹਾਭਾਰਤ ਦੀ ਲੜਾਈ ਵਿੱਚ ਕਰਨ ਦਾ ਘੜੂਕਾ ਭੀਮ ਦੀ ਹੜਿੰਬੀ ਦੀ ਕੁੱਖੋਂ ਪੈਦਾ ਹੋਇਆ ਪੁੱਤਰ ਘੜੋਤਕਚ ਨਾਲ ਹੋਇਆ ਸੀ। ਨਖੰ ਪਾਤ ਦੋ ਕਰੇ ਦੈਂਤ ਘਾਤੰ। ਨਰਸਿੰਘ ਨੇ ਦੋਹਾਂ ਹੱਥਾਂ ਦੇ ਨਹੁੰਆਂ ਨਾਲ ਦੈਂਤ ਨੂੰ ਜ਼ਖਮੀ ਕਰ ਦਿੱਤਾ। ਮਨੋ ਗੱਜ ਜੁਟੇ ਬਨੰ ਮਸਤ ਮਾਤੰ। ਇੰਜ ਪ੍ਰਤੀਤ ਹੁੰਦਾ ਸੀ ਮਾਨੋ ਬਣ ਵਿੱਚ ਦੋ ਮੱਧ ਮਾਤੇ ਹਾਥੀ ਆਪਸ ਵਿੱਚ ਜੂਝ ਰਹੇ ਹੋਣ। ਪੁਨਰ ਨਰਸਿੰਘੰ ਧਰਾ ਤਾਹੇ ਮਾਰਿਓ। ਫਿਰ ਨਰਸਿੰਘ ਨੇ ਦੈਂਤ ਨੂੰ ਧਰਤੀ ਉੱਤੇ ਪਟਕ ਦਿੱਤਾ। ਪੁਰਾਨੋ ਪਲਾਸੀ ਮਨੋ ਬਾਏ ਡਾਰਿਓ। ਇੰਜ ਪ੍ਰਤੀਤ ਹੁੰਦਾ ਸੀ ਮਾਨੋ ਢੱਕ ਦੇ ਪੁਰਾਣੇ ਬ੍ਰਿਛ ਨੂੰ ਹਵਾ ਨੇ ਧਰਤੀ ਉੱਤੇ ਸੁੱਟ ਦਿੱਤਾ ਹੋਵੇ। ਹਨਿਓ ਦੇਖ ਦੁਸ਼ਟੰ ਭਈ ਪੁਹੱਪ ਬਰਖੰ। ਦੁਸ਼ਟ ਨੂੰ ਮਾਰਿਆ ਗਿਆ ਵੇਖ ਕੇ ਆਕਾਸ਼ ਤੋਂ ਫੁੱਲਾਂ ਦੀ ਵਰਖਾ ਹੋਈ। ਕੀਏ ਦੇਵਤਿਓ ਆਨ ਕੈ ਜੀਤ ਕਰਖੰ। ਦੇਵਤਿਆਂ ਨੇ ਆ ਕੇ ਜਿੱਤ ਦੀ ਖੁਸ਼ੀ ਦੇ ਗੀਤ ਗਾਏ। ਪਾਦਰੀ ਚੰਦ। ਕੀਨੋ ਨਰਸਿੰਘ ਦੁਸ਼ਟੰ ਸੰਘਾਰ। ਨਰਸਿੰਘ ਨੇ ਦੁਸ਼ਟ ਦੈਂਤ ਦਾ ਸੰਘਾਰ ਕੀਤਾ। ਧਰਿਓ ਸੋ ਬਿਸਨ ਸਪਤਮ ਅਵਤਾਰ। ਇਸ ਤਰ੍ਹਾਂ ਵਿਸ਼ਨੂੰ ਨੇ ਸਤਵਾਂ ਅਵਤਾਰ ਧਾਰਨ ਕੀਤਾ। ਲੀਨੋ ਸੋ ਭਗਤ ਆਪਣੋ ਛਿਨਾਏ। ਉਸ ਨੇ ਆਪਣੇ ਭਗਤ ਨੂੰ ਵੈਰੀ ਦੇ ਹੱਥੋਂ ਖੋਹ ਲਿਆ। ਸਭ ਸਿਸ਼ਟ ਧਰਮ ਕਰਮਨ ਚਲਾਏ। ਅਤੇ ਸਾਰੀ ਸ੍ਰਿਸ਼ਟੀ ਵਿੱਚ ਕਰਮ ਧਰਮ ਦੀ ਵਿਵਸਥਾ ਕੀਤੀ। ਪਹਿਲਾਦ ਕਰਿਓ ਨਿਪ ਛਤਰ ਫੇਰ। ਨਰਸਿੰਘ ਨੇ ਪ੍ਰਹਿਲਾਦ ਨੂੰ ਰਾਜਾ ਬਣਾਇਆ ਅਤੇ ਉਸ ਦੇ ਸਿਰ ਉੱਤੇ ਛਤਰ ਫਿਰਾਇਆ। ਦੀਨੋ ਸੰਘਾਰ ਸਭ ਇਮ ਅੰਧੇਰ। ਇਸ ਤਰ੍ਹਾਂ ਪਾਪਾਂ ਦਾ ਸਾਰਾ ਅੰਧਕਾਰ ਖਤਮ ਕਰ ਦਿੱਤਾ। ਸਭ ਦੁਸ਼ਟ ਅਰਿਸ਼ਟ ਦੀਨੇ ਖਪਾਏ। ਸਾਰੇ ਦੁਸ਼ਟ ਅਤੇ ਵਿਘਨਕਾਰੀ ਸ਼ਕਤੀਆਂ ਨਸ਼ਟ ਕਰ ਦਿੱਤੀਆਂ।
ਪੁਨ ਲਈ ਜੋਤ ਜੋਤਹਿ ਮਿਲਾਏ। ਅਤੇ ਫਿਰ ਆਪਣੀ ਜੋਤ ਬ੍ਰਹਮ ਜੋਤ ਵਿੱਚ ਮਿਲਾ ਦਿੱਤੀ। ਸਭ ਦੁਸ਼ਟ ਮਾਰ ਕੀਨੇ ਅਪੇਖ। ਨਰਸਿੰਘ ਨੇ ਸਾਰਿਆਂ ਦੁਸ਼ਟਾਂ ਨੂੰ ਮਾਰ ਕੇ ਬੇਹਾਲ ਕਰ ਦਿੱਤਾ। ਪੁਨ ਮਿਲਿਓ ਜਾਏ ਭੀਤਰ ਅਲੇਖ। ਅਤੇ ਫਿਰ ਅਲੇਖ ਪਰਮ ਸੱਤਾ ਵਿੱਚ ਮਿਲ ਗਿਆ। ਕਬ ਜਥਾ ਮਤ ਕਥਿਓ ਵਿਚਾਰ। ਕਵੀ ਨੇ ਆਪਣੀ ਬੁੱਧੀ ਅਨੁਸਾਰ ਵਿਚਾਰ ਪੂਰਵਕ ਕਥਨ ਕੀਤਾ ਹੈ। ਇਮ ਧਰਿਓ ਬਿਸਨ ਸਪਤਮ ਅਵਤਾਰ। ਇਸ ਤਰ੍ਹਾਂ ਵਿਸ਼ਨੂੰ ਨੇ ਸੱਤਵਾਂ ਅਵਤਾਰ ਧਾਰਨ ਕੀਤਾ ਸੀ। ਇਤ ਸ਼੍ਰੀ ਬਚਿੱਤਰ ਨਾਟਕ ਗ੍ਰੰਥੇ ਨਰਸਿੰਘ ਸਪਤਮੋ ਅਵਤਾਰ ਸਮਾਪਤਮ। ਸਤ ਸ਼ੁਭਮ ਸਤ। ਇੱਥੇ ਸ਼੍ਰੀ ਬਚਿੱਤਰ ਨਾਟਕ ਗ੍ਰੰਥ ਦਾ ਨਰਸਿੰਘ ਸੱਤਵਾਂ ਅਵਤਾਰ ਪ੍ਰਸੰਗ ਸਮਾਪਤ। ਸਭ ਸ਼ੁਭ ਹੈ। ਅਥ 52 ਅਵਤਾਰ ਵਰਣਨ। ਹੁਣ 52 ਅਵਤਾਰ ਦਾ ਕਥਨ। ਸ਼੍ਰੀ ਭਗਵਤੀ ਜੀ ਸਹਾਇ। ਭੁਜੰਗ ਪ੍ਰਿਆਤ ਛੰਦ। ਭਏ ਦਿਵਸ ਕੇਤੈ ਨਰਸਿੰਘ ਅਵਤਾਰੰ। ਨਰਸਿੰਘ ਅਵਤਾਰ ਨੂੰ ਹੋਇਆਂ ਕਿਤਨਾ ਸਮਾਂ ਬੀਤ ਗਿਆ। ਪੁਨਰ ਭੂਮ ਮੋਹ ਪਾਪਾ ਬਾਢਿਓ ਅਪਾਰੰ। ਧਰਤੀ ਉੱਤੇ ਫਿਰ ਅਪਾਰ ਪਾਪ ਵੱਧ ਗਿਆ। ਕਰੇ ਲਾਗ ਜਗੰ ਪੁਨਰ ਦੈਤ ਦਾਨੰ। ਫਿਰ ਦੈਂਤ ਅਤੇ ਦਾਨਵ ਯੱਗ ਆਦਿ ਵਿੱਚ ਵਿਘਨ ਪੈਦਾ ਕਰਨ ਲੱਗ ਗਏ। ਬਲ ਰਾਜ ਕੀ ਦੇਹ ਬਢਿਓ ਗੁਮਾਨੰ। ਬਲੀ ਰਾਜੇ ਦੇ ਸਰੀਰ ਵਿੱਚ ਹੰਕਾਰ ਬਹੁਤ ਵੱਧ ਗਿਆ। ਨਾ ਪਾਵੈ ਬਲੰ ਦੇਵਤਾ ਜਗ ਬਾਸੰ। ਦੇਵਤੇ ਜਗ ਦੀ ਬਲੀ ਪ੍ਰਾਪਤ ਨਹੀਂ ਕਰ ਸਕਦੇ ਸਨ ਅਤੇ ਨਾ ਹੀ ਯੱਗ ਦੀ ਸੁਗੰਧੀ ਮਾਣ ਸਕਦੇ ਸਨ। ਭਈ ਇੰਦਰ ਕੀ ਰਾਜਧਾਨੀ ਬਿਨਾਸੰ। ਇੰਦਰ ਦੀ ਰਾਜਧਾਨੀ ਨਸ਼ਟ ਹੋ ਗਈ ਸੀ। ਕਰੀ ਜੋਗ ਆਰਾਧਨਾ ਸਰਬ ਦੇਵੰ। ਸਾਰਿਆਂ ਦੇਵਤਿਆਂ ਨੇ ਯੋਗ ਆਰਾਧਨਾ ਕੀਤੀ। ਪ੍ਰਸੰਨੰ ਭਏ ਕਾਲ ਪੁਰਖੰ ਅਪੇਵੰ। ਜਿਸ ਦੇ ਫਲਸਰੂਪ ਅਭੇਵ ਰੂਪ ਵਾਲੇ ਕਾਲ ਪੁਰਖ ਪ੍ਰਸੰਨ ਹੋਏ। ਦਿਓ ਆਇਸੰ ਕਾਲ ਪੁਰਖੰ ਅਪਾਰੰ। ਅਪਾਰ ਕਾਲ ਪੁਰਖ ਨੇ ਵਿਸ਼ਨੂੰ ਨੂੰ ਆਗਿਆ ਦਿੱਤੀ। ਧਰੋ ਬਾਵਨਾ ਬਿਸਨ ਅਸ਼ਟਮ ਅਵਤਾਰੰ। ਕਿ ਉਹ ਹੁਣ ਅੱਠਵਾਂ ਅਵਤਾਰ ਧਾਰਨ ਕਰੇ। ਲਈ ਬਿਸਨ ਆਗਿਆ ਚੱਲਿਓ ਧਾਏ ਐਸੇ। ਵਿਸ਼ਨੂੰ ਆਗਿਆ ਲੈ ਕੇ ਇੰਜ ਧਾਈ ਕਰਕੇ ਚੱਲਿਆ। ਲਹਿਓ ਦਾਰਦੀ ਭੂਪ ਭੰਡਾਰ ਜੈਸੇ। ਜਿਵੇਂ ਕੰਗਲੇ ਨੂੰ ਸ਼ਾਹੀ ਖਜ਼ਾਨਾ ਮਿਲ ਗਿਆ ਹੁੰਦਾ ਹੈ। ਨਰਾਜ ਛੰਦ। ਸਰੂਪ ਛੋਟ ਧਾਰ ਕੈ।
ਵਿਸ਼ਨੂੰ ਬ੍ਰਾਹਮਣ ਦਾ ਛੋਟਾ ਜਿਹਾ ਰੂਪ ਧਾਰ ਕੇ ਚਲਿਓ ਤਹਾਂ ਵਿਚਾਰ ਕੈ, ਵਿਚਾਰ ਪੂਰਵਕ ਉੱਥੋਂ ਚੱਲਿਆ। ਸਭਾ ਨਰੇਸ਼ ਜਾਣਿਓ, ਰਾਜੇ ਦੇ ਦਰਬਾਰ ਨੂੰ ਜਾਣਨ ਉਪਰੰਤ ਤੇਹੀ ਸੁਭਾਵ ਠਾਨਰਿਓ, ਉੱਥੇ ਪੈਰ ਗੱਡ ਦਿੱਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।